ਲੁਧਿਆਣਾ ਦਿਹਾਤੀ ਦੇ ਥਾਣਾ ਮੁੱਲਾਂਪੁਰ ਦਾਖਾ ਵਿਖੇ ਸਾਨੂੰ ਕੁਝ ਦਿਨਾਂ ਤੋਂ ਇਨਫੋਰਮੇਸ਼ਨ ਸੀਗੀ ਕਿ ਇੱਕ ਚੋਰਾਂ ਦਾ ਗਰੋਹ, ਜਿਹਦੇ ਵਿੱਚ ਚਾਰ ਜਣੇ ਸ਼ਾਮਿਲ ਨੇ, ਇਹ ਗਰੋਹ ਅਲੱਗ-ਅਲੱਗ ਪਿੰਡਾਂ ਦੇ ਵਿੱਚ ਖੇਤਾਂ 'ਚ ਜਾ ਕੇ ਆਲੂ ਚੋਰੀ ਕਰ ਰਿਹਾ ਵਾ, ਜਿਸ ਵਿੱਚ ਰੀਸੈਂਟ ਸਾਨੂੰ ਮਾਜਰੀ ਪਿੰਡ ਤੋਂ ਗੁਰਮੀਤ ਸਿੰਘ ਵੱਲੋਂ ਇੱਕ ਦਰਖਾਸਤ ਵੀ ਮੌਸੂਲ ਹੋਈ ਸੀ ਕਿ ਉਹਨਾਂ ਦੇ ਖੇਤ ਵਿੱਚੋਂ ਕਰੀਬ 60-65 ਗੱਟੂ ਆਲੂਆਂ ਦੇ ਚੋਰੀ ਹੋਏ ਨੇ, ਜਿਸ ਤੋਂ ਬਾਅਦ ਸਾਡੀ ਪੁਲਿਸ ਨੇ ਮੁਸਤੈਦੀ ਦੇ ਨਾਲ ਅਲੱਗ-ਅਲੱਗ ਸਾਧਨਾਂ ਦਾ ਵਰਤੋਂ ਕਰਦੇ ਹੋਏ, ਜਿਸ ਵਿੱਚ ਸਾਡੇ ਵੱਲੋਂ ਹਿਊਮਨ ਇੰਟੈਲੀਜੈਂਸ ਵੀ ਲਗਾਈ ਗਈ ਸੀ, ਕੁਝ ਟੈਕਨੀਕਲ ਸਾਧਨ ਵੀ ਲਗਾਏ ਗਏ ਸੀ। ਜਦੋਂ ਅਸੀਂ ਇਹਨਾਂ ਦੀ ਤਹਿ ਤੱਕ ਗਏ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਚਾਰ ਦੋਸ਼ੀ ਨੇ, ਜਿਨ੍ਹਾਂ ਦਾ ਨਾਮ ਹਰਪਿੰਦਰ ਸਿੰਘ, ਅਮਨਜੀਤ ਸਿੰਘ, ਜਿਹੜਾ ਤੀਸਰਾ ਦੋਸ਼ੀ ਜਿਹੜਾ ਇਹਨਾਂ ਦਾ ਮੇਨ ਸਾਰੇ ਗਰੋਹ ਦਾ ਕਰਤਾ ਧਰਤਾ ਵਾ, ਜਿਸ ਦਾ ਨਾਮ ਦਿਲਬਾਗ ਸਿੰਘ ਉਰਫ ਦਾਰਾ ਵਾ, ਤੇ ਚੌਥਾ ਮਨੋਜ, ਜੋ ਕਿ ਸਾਰੇ ਮੁੱਲਾਂਪੁਰ ਦਾਖਾ ਦੇ ਰਹਿਣ ਵਾਲੇ ਆ। ਵੀ ਇਹ ਕਾਫੀ ਲੰਮੇ ਟਾਈਮ ਤੋਂ ਜਿੱਥੇ-ਜਿੱਥੇ ਆਲੂਆਂ ਦੀ ਚੁਗਾਈ ਹੋਣ ਤੋਂ ਬਾਅਦ ਇਕੱਠਾ ਕਰਕੇ ਰੱਖਦੇ ਨੇ ਤਾਂ ਉੱਥੋਂ ਚੋਰੀ ਕਰਦੇ ਨੇ। ਸਾਡੇ ASI Sukhwinder Singh ਨੇ ਕੈਲਪੁਰ ਵੜੈਚ ਰੋਡ ਤੇ ਨਾਕਾਬੰਦੀ ਕੀਤੀ ਹੋਈ ਸੀ। ਜਦੋਂ ਸਾਨੂੰ ਇਹ ਇਨਫੋਰਮੇਸ਼ਨ ਸੀ ਕਿ ਇਹ ਛੋਟੇ ਹਾਥੀ ਦੀ ਵਰਤੋਂ ਕਰਕੇ ਨੰਬਰੀ PB 29R 5072 ਇਹ ਆਲੂ ਲੈ ਕੇ ਚੋਰੀ ਕਰਕੇ ਲੈ ਕੇ ਆ ਰਹੇ ਨੇ, ਤਾਂ ਇਹਨਾਂ ਨੂੰ ਅਸੀਂ ਰਸਤੇ 'ਚ ਰੋਕ ਕੇ ਇਹਨਾਂ ਜਿਹੜੇ ਦੋ ਦੋਸ਼ੀ ਨੇ, ਹਰਪਿੰਦਰ ਸਿੰਘ ਉਰਫ ਹੈਪੀ ਤੇ ਅਮਨਜੀਤ ਸਿੰਘ ਨੂੰ 40 ਗੱਟੂਆਂ ਦੇ ਨਾਲ ਅਰੈਸਟ ਕੀਤਾ ਵਾ। ਇਹਨਾਂ ਕੋਲੋਂ ਅਸੀਂ ਛੋਟਾ ਹਾਥੀ ਵੀ ਬਰਾਮਦ ਕੀਤਾ ਵਾ। ਜਦੋਂ ਇਹਨਾਂ ਤੋਂ ਅਸੀਂ ਅਗਲੇਰੀ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਹੋਰ ਵੀ ਕਈ ਚੋਰੀਆਂ ਮੰਨੀਆਂ, ਜੋ ਇਹਨਾਂ ਨੇ ਖੇਤਾਂ 'ਚ ਆਲੂ ਚੋਰੀ ਕੀਤੇ ਸਨ। ਇਸ ਤੋਂ ਇਲਾਵਾ ਘਰਾਂ ਦੇ ਵਿੱਚੋਂ ਗੇਟ, ਹੋਰ ਸੋਨੇ ਦੀਆਂ ਚੀਜ਼ਾਂ ਵੀ, ਲੋਹੇ ਦੀਆਂ ਚੀਜ਼ਾਂ ਵੀ ਚੋਰੀ ਕਰਦੇ ਸਨ। ਸੋ ਇਹਦੇ ਵਿੱਚ ਅਸੀਂ ਚਾਰੇ ਗਰੋਹ ਦੇ ਮੈਂਬਰਾਂ ਚੋਂ ਦੋ ਮੈਂਬਰ ਅਰੈਸਟ ਕਰ ਚੁੱਕੇ ਹਾਂ। ਜੋ ਇਹਨਾਂ ਦਾ ਮੇਨ ਸਰਗਨਾ ਵਾ ਦਾਰਾ ਸਿੰਘ, ਉਸ ਨੂੰ ਅਰੈਸਟ ਕਰਨ ਲਈ ਸਾਡੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ ਨੇ। ਬਾਕੀ ਅਸੀਂ ਇਹਨਾਂ ਦੇ ਖਿਲਾਫ ਪੈਟੀ ਆਰਗੇਨਾਈਜ਼ਡ ਕ੍ਰਾਈਮ ਕਰਨ ਦਾ ਇਹ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਵਾ, ਤਾਂ ਕਿ ਇਹਨਾਂ ਬੰਦਿਆਂ ਨੂੰ ਸਖਤ ਸਜ਼ਾਵਾਂ ਦੇ ਸਕੀਏ।
ਸਰ, ਚੋਰੀ ਦਾ ਕਾਰਨ ਚੋਰੀ ਦਾ ਕਾਰਨ ਕੀ ਸਾਹਮਣੇ ਆਇਆ, ਕਿਉਂ ਕਰਦੇ ਸੀ ਇਹ?
ਜੋ ਜੀ ਹਜੇ ਤੱਕ ਇਹ ਸਾਹਮਣੇ ਆਇਆ ਕਿ ਇਹ ਬੰਦੇ ਨਸ਼ੇ ਦੇ ਆਦੀ ਸਨ, ਸੋ ਕੋਈ ਕੰਮ ਧੰਦਾ ਤਾਂ ਨਹੀਂ ਕਰਦੇ, ਸੋ ਨਸ਼ੇ ਦੀ ਪੂਰਤੀ ਵਾਸਤੇ ਇਹ ਬੰਦੇ ਚੋਰੀ ਕਰਦੇ ਸਨ, ਜਿਸ ਵਿੱਚੋਂ ਜੋ ਇਹਨਾਂ ਦਾ ਚੌਥਾ ਇਸ ਸਰਗਨਾ ਦਾ ਮੈਂਬਰ ਆ ਮਨੋਜ ਕੁਮਾਰ, ਉਸ ਦੇ ਖਿਲਾਫ NDPS ਦੇ ਵੀ ਮੁਕੱਦਮੇ ਦਰਜ ਨੇ। ਸੋ ਜਿੰਨਾ ਜਿੰਨਾ ਇਹਨਾਂ ਨੂੰ ਸ਼ੇਅਰ ਆਉਂਦਾ ਸੀਗਾ, ਇਹ ਉਸ ਸ਼ੇਅਰ ਦੇ ਨਾਲ ਮਨੋਜ ਕੁਮਾਰ ਤੋਂ ਨਸ਼ਾ ਵੀ ਖਰੀਦਦੇ ਸਨ।
ਸੋ ਇਸ ਵਿੱਚ ਡੂੰਘਾਈ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਊਗੀ ਤਾਂ ਕਿ ਜੋ ਮਨੋਜ ਕੁਮਾਰ ਹੈ, ਜਿਸ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਕਾਫੀ ਮੁਕੱਦਮੇ ਦਰਜ ਨੇ, ਅਸੀਂ ਉਸ ਨੂੰ ਵੀ ਗੌਰ ਨਾਲ ਵਾਚਾਂਗੇ ਵੀ ਉਹ ਕਿੱਥੋਂ ਨਸ਼ਾ ਲੈ ਕੇ ਆਉਂਦਾ ਵਾ, ਤਾਂ ਉਹਨਾਂ ਬੰਦੇ ਨੂੰ ਵੀ ਨੋਮੀਨੇਟ ਕੀਤਾ ਜਾਊਗਾ। ਬਾਕੀ ਜਦੋਂ ਮੇਨ ਇਹਨਾਂ ਦਾ ਦੋਸ਼ੀ ਦਾਰਾ ਸਿੰਘ ਫੜਿਆ ਜਾਊਗਾ, ਇਹ ਜਿੱਥੇ ਜਾ ਕੇ ਆਲੂ ਵੇਚਦੇ ਸਨ, ਕਿਹੜੀ ਸਟੇਟ 'ਚ ਜਾ ਕੇ ਵੇਚਦੇ ਸਨ ਜਾਂ ਕਿੱਥੇ ਲੋਕਲੀ ਵੇਚਦੇ ਸਨ, ਜੋ ਵੀ ਇਹ ਚੋਰੀ ਦਾ ਮਾਲ ਖਰੀਦਦੇ ਸਨ, ਉਹਨਾਂ ਨੂੰ ਇਸ ਮੁਕੱਦਮੇ 'ਚ ਨੋਮੀਨੇਟ ਕਰਕੇ ਦੋਸ਼ੀ ਬਣਾਇਆ ਜਾਊਗਾ ਤਾਂ ਕਿ ਏਰੀਏ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇ ਅੰਕੁਸ਼ ਲਗਾਇਆ ਜਾ ਸਕੇ।
ਸਰ, ਆਲੂ ਦੀ ਸ਼ਿਕਾਇਤਾਂ ਪਹਿਲਾਂ ਵੀ ਆਉਂਦੀਆਂ ਸੀ ਮੁੱਲਾਂਪੁਰ ਚੋਂ ਕਿ ਆਲੂ ਚੋਰੀ ਹੋਏ ਨੇ?
ਸਾਨੂੰ ਪਹਿਲਾਂ ਵੀ ਸ਼ਿਕਾਇਤਾਂ ਆਈਆਂ ਸਨ ਜੀ ਇਸ ਦੇ ਬਾਬਤ, ਤੇ ਕਾਫੀ ਲੋਕ ਜਿਹੜੇ ਹੁਣ ਇਹਨਾਂ ਨੇ ਤਾਂ ਹੋਰ ਵੀ ਕਈ ਚੋਰੀਆਂ ਮੰਗੀਆਂ ਨੇ। ਕਈ ਲੋਕ ਸਾਡੇ ਕੋਲ ਕਈਆਂ ਨੇ ਰਿਪੋਰਟ ਵੀ ਨਹੀਂ ਕੀਤਾ। ਬਾਕੀ ਇਹਨਾਂ ਦਾ ਅੱਜ ਅਸੀਂ ਅਦਾਲਤ ਵਿੱਚ ਪੇਸ਼ ਕਰਕੇ ਲੰਬਾ ਰਿਮਾਂਡ ਲਵਾਂਗੇ ਤੇ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਰਿਕਵਰੀ ਹੋ ਸਕਦੀ ਹੈ।